ਹਾਂਜੀ, ਤੁਹਾਨੂੰ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ, ਜੋ ਕਿ ਹਿਮਾਚਲ ਪ੍ਰਦੇਸ਼ ਦੀ ਧਰਤੀ, ਜ਼ਿਲ੍ਹਾ ਕੁੱਲੂ ਦੇ ਵਿੱਚ ਹੈ ਇਹ, ਜੋ ਕਿ ਕਸੌਲ ਦੀ ਧਰਤੀ ਤੇ ਆ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਆ। ਤੇ ਇਸ ਜਗ੍ਹਾ ਤੇ ਇਹ ਨਦੀ ਵਹਿੰਦੀ ਆ, ਇਸ ਦਾ ਨਾਮ ਹੈਗਾ ਪਾਰਵਤੀ ਨਦੀ। ਕਰੋ ਜੀ ਦਰਸ਼ਨ। ਤੁਹਾਡਾ ਆਪਣੇ ਚੈਨਲ, YouTube channel ਤੇ ਸਵਾਗਤ ਆ। ਤਾਂ ਤੁਹਾਨੂੰ ਅੱਜ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ। ਆਹ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਜਗ੍ਹਾ ਤੇ ਹੈਗਾ ਜੀ ਮੰਦਿਰ ਇਹ, ਜਿਸ ਜਗ੍ਹਾ ਤੇ ਨਾ ਗਰਮ ਪਾਣੀ ਦਾ ਚਸ਼ਮਾ, ਜਿਸ ਜਗ੍ਹਾ ਤੇ ਨਾ ਗਰਮ ਪਾਣੀ ਦੇ ਚਸ਼ਮੇ ਦੇ ਨਾਲ ਚਾਹ ਵਗੈਰਾ, ਲੰਗਰ ਵਗੈਰਾ, ਚੌਲ ਵਗੈਰਾ ਤਿਆਰ ਹੁੰਦੇ ਨੇ। ਹਾਂਜੀ, ਕਰੋ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ ਦਰਸ਼ਨ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੁਝਾਰ ਸਿੰਘ ਖਰੋੜ ਅੱਜ ਪਹੁੰਚਿਆ ਹਾਂ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਆਜੋ ਆਪਣੇ ਨਾਲ, ਜੇ ਤੁਹਾਨੂੰ ਮੈਂ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ, ਜੋ ਕਿ ਹਿਮਾਚਲ ਪ੍ਰਦੇਸ਼ ਦੀ ਧਰਤੀ ਕੁੱਲੂ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ ਮੰਣੀਕਰਨ ਸਾਹਿਬ ਤੇ ਕਸੌਲ ਦੇ ਵਿੱਚ ਪੈਂਦਾ, ਕਸੌਲ ਦੀ ਧਰਤੀ ਮੰਣੀਕਰਨ ਸਾਹਿਬ। ਤੇ ਇਸ ਜਗ੍ਹਾ ਦੇ ਬਾਰੇ ਆਪਾਂ ਇਤਿਹਾਸ ਵੀ ਦੱਸਾਂਗੇ ਤੁਹਾਨੂੰ, ਆਪਣੇ ਨਾਲ ਵੀਡੀਓ ਵਿੱਚ ਜੁੜ ਜਾਵੋ ਤੁਸੀਂ। ਆ ਜਾਓ ਫਿਰ ਆਪਣੇ ਨਾਲ। ਅੱਜ ਮੈਂ ਪਹੁੰਚਿਆ ਸੀਗਾ ਹਿਮਾਚਲ ਦੀ ਧਰਤੀ ਮੰਣੀਕਰਨ ਸਾਹਿਬ ਆ ਤੇ ਜੂਨ ਦੀਆਂ ਛੁੱਟੀਆਂ ਵੀ ਹੋਈਆਂ ਨੇ ਬੱਚਿਆਂ ਨੂੰ, ਜਿਵੇਂ ਕਿ ਇਸ ਮਹੀਨੇ ਦੇ ਜੂਨ ਦੇ ਵਿੱਚ ਆਪਣੇ ਪੰਜਾਬ ਹਰਿਆਣੇ ਦੇ ਵਿੱਚ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਤੇ ਇਸ ਜਗ੍ਹਾ ਜਿਵੇਂ ਕਿ ਹਿਮਾਚਲ ਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਠੰਡਾ ਹੁੰਦਾ ਏ। ਤੇ ਆਪਾਂ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ ਅੱਜ ਤੁਹਾਨੂੰ। ਹਾਂਜੀ, ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ। ਸ੍ਰੀ ਮੰਣੀਕਰਨ ਸਾਹਿਬ ਜੀ ਦੇ ਤੁਸੀਂ ਇਸ ਸਮੇਂ ਨਾ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ। ਅੱਜ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਆ, ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਜੂਨ ਦਾ ਮਹੀਨਾ ਜੋ ਕਿ ਗਰਮੀਆਂ ਦਾ ਮਹੀਨਾ ਹੁੰਦਾ ਏ ਤੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਠੰਡ ਆ। ਤੇ ਤਾਂ ਤੁਸੀਂ ਟੂਰਿਸਟ ਵੀ ਦੇਖ ਰਹੇ ਹੋ, ਕਾਫੀ ਜ਼ਿਆਦਾ ਇਸ ਸਮੇਂ ਨਾ ਟੂਰਿਸਟ ਵੀ ਆਏ ਹੋਏ ਨੇ। ਹਾਂਜੀ, ਟੂਰਿਸਟ ਵਗੈਰਾ ਬਹੁਤ ਜ਼ਿਆਦਾ ਦੂਰੋਂ ਦੂਰੋਂ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਨਾ, ਜਿਵੇਂ ਕਿ ਸੈਲਫੀਆਂ ਵਗੈਰਾ ਇਸ ਜਗ੍ਹਾ ਤੇ ਕਰ ਰਹੇ ਨੇ। ਤੇ ਇਸ ਜਗ੍ਹਾ ਤੇ ਇਹ ਰਿਵਰ ਹੈ, ਜਾਣੀ ਕਿ ਨਦੀ ਵਹਿ ਰਹੀ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਇਹ ਜਿਹੜੀ ਨਦੀ ਆ, ਇਸ ਦਾ ਨਾਮ ਹੈਗਾ ਪਾਰਵਤੀ ਨਦੀ। ਇਸ ਤਰਫ ਹੈਗਾ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ, ਜਿਹੜਾ ਸਾਹਮਣੇ ਵੀ ਗੁਰਦੁਆਰਾ ਸਾਹਿਬ ਹੈ ਜੀ। ਤੇ ਉਸ ਤੋਂ ਅੱਗੇ ਹੈਗਾ ਸਰੋਵਰ ਸਾਹਿਬ ਆ, ਜਿਸ ਜਗ੍ਹਾ ਤੇ ਲੋਕ ਨਹਾਉਂਦੇ ਵਗੈਰਾ, ਨਹਾਉਂਦੇ ਨੇ, ਇਸ਼ਨਾਨ ਕਰਦੇ ਨੇ।
ਤੇ ਇਸ ਤੋਂ ਅੱਗੇ ਨਾ ਇਸ ਤਰਫ ਹੈਗਾ ਇਤਿਹਾਸ ਲਿਖਿਆ ਹੋਇਆ। ਇਸ ਜਗ੍ਹਾ ਨਾ ਮੈਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਉਣਾ ਥੋੜ੍ਹਾ ਜਿਹਾ ਕੁ। ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਹਾਂਜੀ, ਪਹੁੰਚਦੇ ਹਾਂ ਅੱਗੇ। ਜੇ ਇਸ ਜਗ੍ਹਾ ਤੇ ਨਾ ਸੰਤ ਬਾਬਾ ਨਰਾਇਣ ਸਿੰਘ ਜੀ ਹਰੀ ਜੀ ਨੇ ਇਸ ਜਗ੍ਹਾ ਤੇ ਤਪ ਕੀਤਾ ਕਾਫੀ ਸਮੇਂ। ਇਹਨਾਂ ਦਾ ਬ੍ਰਹਮ ਗਿਆਨੀ ਬਾਬਾ ਨਰਾਇਣ ਸਿੰਘ ਜੀ ਹਰੀ ਜੀ, ਜੋ ਕਿ 1909 ਤੋਂ ਲੈ ਕੇ 1999 ਤੱਕ ਇਸ ਜਗ੍ਹਾ ਤੇ ਤਪ ਕੀਤਾ ਉਹਨਾਂ ਨੇ, ਬੈਠ ਕੇ ਇਸ ਜਗ੍ਹਾ ਤੇ ਸੇਵਾ ਵੀ ਕੀਤੀ ਆ। ਆਹ ਕਰੋ ਜੀ ਦਰਸ਼ਨ ਇਹਨਾਂ ਦੇ, ਬਾਬਾ ਬ੍ਰਹਮ ਗਿਆਨੀ ਬਾਬਾ ਨਰਾਇਣ ਹਰੀ ਜੀ। ਹਾਂਜੀ, ਮੈਂ ਤੁਹਾਨੂੰ ਨਾ ਇਤਿਹਾਸ ਪੜ੍ਹ ਕੇ ਸੁਣਾਉਣਾ ਥੋੜ੍ਹਾ ਜਿਹਾ ਕੁ। ਹਾਂਜੀ, ਇਸ ਜਗ੍ਹਾ ਤੇ ਨਾ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਜੀ ਦਾ, ਸਾਰਾ ਹੀ ਮਣੀਕਰਨ ਸਾਹਿਬ ਜੀ ਦਾ, ਤੁਸੀਂ ਪੜ੍ਹ ਸਕਦੇ ਹੋ ਜਿਵੇਂ ਕਿ। ਇਸ ਜਗ੍ਹਾ ਤੇ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ, ਸਾਰਾ ਹੀ ਇਤਿਹਾਸ ਪੜ੍ਹ ਸਕਦੇ ਹੋ ਵੀਡੀਓ ਰਾਹੀਂ। ਤੇ ਆਪਾਂ ਅੱਗੇ ਪਹੁੰਚਦੇ ਹਾਂ, ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਆ। ਤੇ ਇਸ ਤਰਫ ਹੈਗਾ ਸਰੋਵਰ ਸਾਹਿਬ ਆ। ਤੇ ਤੁਹਾਨੂੰ ਮੈਂ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਵਾਉਣਾ ਅੱਗੇ ਪਹੁੰਚ ਕੇ, ਜਿਸ ਜਗ੍ਹਾ ਤੇ ਲੋਕ ਇਸ਼ਨਾਨ ਕਰਦੇ ਨੇ। ਤੇ ਇਸ ਸਰੋਵਰ ਦੇ ਵਿੱਚ ਨਾ ਪਾਣੀ ਗਰਮ ਹੁੰਦਾ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ, ਕਾਫੀ ਵੱਡਾ ਸਰੋਵਰ ਆ। ਤੇ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਕਮਰੇ ਨੇ, ਜਿਸ ਜਗ੍ਹਾ ਤੇ ਤੁਸੀਂ ਰਹਿ ਸਕਦੇ ਹੋ ਕਮਰਿਆਂ ਵਿੱਚ। ਤੇ ਇਸ ਤਰਫ ਹੈਗੀ ਨਦੀ, ਜੋ ਕਿ ਇਸ ਸਮੇਂ ਨਾ ਨਦੀ ਵਹਿ ਰਹੀ ਆ, ਪਾਰਵਤੀ ਨਦੀ ਇਸ ਦਾ ਨਾਮ। ਤੇ ਟੂਰਿਸਟ ਤੁਸੀਂ ਵਗੈਰਾ ਦੇਖ ਸਕਦੇ ਹੋ, ਦੂਰੋਂ ਦੂਰੋਂ ਆਏ ਹੋਏ ਨੇ ਬਾਹਰੋਂ ਦਰਸ਼ਨ ਕਰਨ ਵਗੈਰਾ। ਤੇ ਇਸ ਜਗ੍ਹਾ ਤੇ ਨਾ ਟੂਰਿਸਟ ਜਿਹੜੇ ਬਾਹਰੋਂ ਆਉਂਦੇ ਨੇ ਘੁੰਮਣ ਵਾਲੇ, ਸੈਲਫੀਆਂ ਵਗੈਰਾ ਵੀ ਕਰਦੇ ਨੇ। ਤੁਸੀਂ ਵੇਖ ਸਕਦੇ ਹੋ, ਇਹ ਨਦੀ ਵਹਿ ਰਹੀ ਹੈ ਇਸ ਜਗ੍ਹਾ ਤੇ, ਪਾਰਵਤੀ ਰਿਵਰ ਕਿਹਾ ਜਾਂਦਾ ਇਸ ਨੂੰ, ਪਾਰਵਤੀ ਨਦੀ ਇਸ ਤਰਫ ਤੋਂ ਆਉਂਦੀ ਆ। ਹਾਂਜੀ, ਆਹ ਦੇਖੋ, ਤੇ ਇਸ ਦੇ ਉੱਪਰ ਇਹ ਛੋਟਾ ਜਿਹਾ ਪੁਲ ਲੱਗਿਆ ਹੋਇਆ। ਤੇ ਟੂਰਿਸਟਾਂ ਦਾ ਤੁਸੀਂ ਇਕੱਠ ਵੇਖ ਸਕਦੇ ਹੋ, ਕਾਫੀ ਇਕੱਠ, ਕਾਫੀ ਰਸ਼ ਵਿੱਚ ਟੂਰਿਸਟ ਬਾਹਰੋਂ ਆਏ ਹੋਏ ਨੇ। ਤੇ ਇਸ ਤਰਫ ਹੈਗਾ ਮੰਦਿਰ, ਸ਼ਿਵ ਜੀ ਭੋਲੇਨਾਥ ਜੀ ਦਾ ਮੰਦਿਰ ਆ, ਪ੍ਰਾਚੀਨ ਮੰਦਿਰ ਹੈ ਇਸ ਜਗ੍ਹਾ ਤੇ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ।
ਇਸ ਦੇ ਅੰਦਰ ਵੀ, ਇਸ ਜਗ੍ਹਾ ਤੇ ਵੀ ਸਰੋਵਰ ਆ, ਜਿਸ ਜਗ੍ਹਾ ਤੇ ਤੁਸੀਂ ਅੰਦਰ ਵੀ ਤੁਸੀਂ ਆਪਣਾ ਇਸ਼ਨਾਨ ਕਰ ਸਕਦੇ ਹੋ, ਹੱਥ ਪੈਰ ਧੋ ਸਕਦੇ ਹੋ ਆਪਣੇ। ਇਸ ਜਗ੍ਹਾ ਵੀ ਸਰੋਵਰ। ਹਾਂਜੀ, ਆਪਾਂ ਪੌੜੀਆਂ ਚੜ੍ਹ ਕੇ ਉੱਪਰ ਪਹੁੰਚ ਰਹੇ ਹਾਂ ਇਸ ਸਮੇਂ। ਰਸ਼ ਕਾਫੀ ਜ਼ਿਆਦਾ ਇਸ ਸਮੇਂ ਤੇ ਤੁਸੀਂ ਵੇਖ ਸਕਦੇ ਹੋ। ਹਾਂਜੀ, ਇਸ ਤਰਫ ਹੈਗਾ ਲੰਗਰ ਹਾਲ, ਜਿਸ ਜਗ੍ਹਾ ਤੇ ਤੁਸੀਂ ਲੰਗਰ ਵਗੈਰਾ, ਪ੍ਰਸਾਦੇ ਵਗੈਰਾ ਛਕ ਸਕਦੇ ਹੋ। ਇਸ ਜਗ੍ਹਾ ਤੇ ਨਾ ਗਰਮ ਜਗ੍ਹਾ ਦੀ ਗੁਫਾ ਹੈ, ਜਿਸ ਜਗ੍ਹਾ ਤੇ ਬੈਠ ਕੇ ਤੁਸੀਂ ਆਰਾਮ ਕਰ ਸਕਦੇ ਹੋ। ਦੇਖੋ, ਬਹੁਤ ਹੀ ਜਗ੍ਹਾ ਇਸ ਜਗ੍ਹਾ ਤੇ ਗਰਮ ਹਵਾ ਹੈ, ਜਿਵੇਂ ਕੋਈ ਹੀਟਰ ਲੱਗਾ ਹੋਵੇ ਇਸ ਜਗ੍ਹਾ ਤੇ। ਤੇ ਇਹ ਰਸਤਾ ਅੰਦਰ ਜਾਣ ਲਈ ਗੁਰਦੁਆਰਾ ਸਾਹਿਬ ਜੀ ਨੂੰ। ਤੇ ਕਾਫੀ ਤੰਗ ਰਸਤਾ ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਤੁਸੀਂ ਆਪਣੀ ਗਠੜੀ ਘਰ, ਇਸ ਜਗ੍ਹਾ ਤੇ ਤੁਸੀਂ ਆਪਣੀ ਗਠੜੀ ਵੀ ਜਮ੍ਹਾਂ ਕਰਵਾ ਸਕਦੇ ਹੋ। ਤੇ ਇਹ ਉੱਪਰ ਜਗ੍ਹਾ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਤੇ ਲੰਗਰ ਹਾਲ ਨੂੰ ਰਸਤਾ ਜਾਂਦਾ ਇਸ ਜਗ੍ਹਾ ਤੋਂ। ਪੌੜੀਆਂ ਚੜ੍ਹ ਕੇ ਉੱਪਰ ਪਹੁੰਚਦੇ ਆਪਾਂ, ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਹਾਂਜੀ, ਇਹ ਹੈਗਾ ਜੀ ਲੰਗਰ ਸਾਹਿਬ ਇਸ ਤਰਫ। ਇਸ ਤਰਫ ਹੈਗਾ ਜੀ ਦਰਬਾਰ ਸਾਹਿਬ। ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਜੀ ਦੇ। ਤੇ ਇਸ ਜਗ੍ਹਾ ਤੇ ਇਤਿਹਾਸ ਵੀ ਲਿਖਿਆ ਹੋਇਆ ਆ, ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ। ਤੁਸੀਂ ਇਤਿਹਾਸ ਇਸ ਜਗ੍ਹਾ ਤੋਂ ਪੜ੍ਹ ਸਕਦੇ ਹੋ। ਇਤਿਹਾਸ ਅਤੇ ਮਹੱਤਤਾ ਮਣੀਕਰਨ ਸਾਹਿਬ ਦਾ, ਜਿਵੇਂ ਪ੍ਰਾਚੀਨ ਮੰਦਿਰ ਹੈ ਇਹ। ਤੁਸੀਂ ਸਾਰਾ ਇਤਿਹਾਸ ਇਸ ਜਗ੍ਹਾ ਤੋਂ ਪੜ੍ਹ ਸਕਦੇ ਹੋ। ਆਪਾਂ ਬਹੁਤ ਹੀ ਵੱਡੀ ਵੀਡੀਓ ਨਾ ਕਰਦੇ ਹੋਏ ਛੋਟੀ ਵੀਡੀਓ ਵਿੱਚ ਹੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ। ਤੇ ਆਪਾਂ ਪੌੜੀਆਂ ਇਸ ਤਰਫ ਰਸਤਾ ਉੱਪਰ ਜਾਣ ਦਾ ਏ, ਪੌੜੀਆਂ ਚੜ੍ਹ ਕੇ। ਕਾਫੀ ਰਸ਼ ਹੈ ਇਸ ਜਗ੍ਹਾ, ਹੈ ਨਾ?
भाभी, आप लोग जाओ, हम जा रहे हैं भाभी।
ਹਾਂਜੀ, ਦਰਸ਼ਨ ਕਰੋ ਤਸਵੀਰਾਂ ਦੇ, ਧਾਰਮਿਕ ਤਸਵੀਰਾਂ ਨੇ ਜੋ ਕਿ ਗੁਰੂਆਂ ਦੀਆਂ। ਇਸ ਜਗ੍ਹਾ ਤੇ ਨਾ ਗੁਰਦੁਆਰਾ ਸਾਹਿਬ ਹੈ ਮਣੀਕਰਨ ਸਾਹਿਬ, ਜੋ ਕਿ ਤੁਸੀਂ ਇਸ ਸਮੇਂ ਨਾ ਦਰਸ਼ਨ ਕਰ ਰਹੇ ਹੋ। ਸੰਗਤਾਂ ਵੀ ਦਰਸ਼ਨ ਇਸ ਸਮੇਂ ਨਤਮਸਤਕ ਹੋ ਰਹੀਆਂ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਕਰੋ ਜੀ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ ਦਰਸ਼ਨ।
ਇਸ ਸਮੇਂ ਨਾ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤਾਂ ਦੇ, ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਪਹੁੰਚੇ ਹੋਏ ਜੀ ਅਸੀਂ। ਕਰੋ ਜੀ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ ਦਰਸ਼ਨ।
ਰੱਖਣ ਵਾਲਾ ਪ੍ਰਾਣ ਵੀ ਠੀਕ ਮੇਰੇ ਨਾਲ ਸਤਿਗੁਰ ਹਰਿ ਰਸਤਾ ਮਹਿਲਾ ਪੰਜਵਾਂ। ਜਾ ਤੂੰ ਸਾਹਿਬ ਤਾਂ ਭਉ ਕੀਆ ਹਉ ਤੁਧ ਕੀ ਸਚਰਾਈ। ਏਕ ਤੂੰ ਤਾਂ ਸੋ ਵਿਚ ਮੈਂ ਤੁਧ ਬਿਨ ਦੂਜਾ ਨਾਹੀ। ਬਾਪਾ ਬਿਖ ਦੇਖਿਆ ਤਾਰ ਰਖਿਆ।
ਹਾਂਜੀ, ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਇਸ ਸਮੇਂ ਗੁਰਦੁਆਰਾ ਸਾਹਿਬ ਜੀ ਦੇ। ਇਸ ਜਗ੍ਹਾ ਤੇ ਪ੍ਰਸਾਦ ਵਗੈਰਾ ਮਿਲਦਾ ਹੈ। ਇਸ ਜਗ੍ਹਾ ਤੇ ਸੱਚਖੰਡ ਸਾਹਿਬ ਆ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ। ਭਾਗਾਂ ਵਾਲੇ ਨੇ ਜਿਹੜੇ ਆਪਣੀ ਵੀਡੀਓ ਤੇ ਦਰਸ਼ਨ ਕਰ ਰਹੇ ਨੇ। ਹਾਂਜੀ, ਵੀਡੀਓ ਵਿੱਚ ਤੁਸੀਂ ਕਮੈਂਟ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ। ਕਮੈਂਟ ਵਿੱਚ ਤੁਸੀਂ ਜ਼ਰੂਰ ਲਿਖਿਓ ਵਾਹਿਗੁਰੂ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੁਸੀਂ। ਜੀ ਤੁਸੀਂ ਸੰਗਤਾਂ ਦਾ ਰਸ਼ ਦੇਖ ਸਕਦੇ ਹੋ, ਕਾਫੀ ਰਸ਼ ਹੈ ਇਸ ਸਮੇਂ। ਸੰਗਤਾਂ ਦਾ ਰਸ਼ ਹੈ, ਕਾਫੀ ਰਸ਼ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਗੁਰਦੁਆਰਾ ਸਾਹਿਬ ਮਣੀਕਰਨ ਸਾਹਿਬ ਜੀ। ਹਾਂਜੀ, ਮੈਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਜੀ ਦੇ। ਦੇਖੋ, ਬਾਹਰ ਬਹੁਤ ਜ਼ਿਆਦਾ ਠੰਡਾ ਮੌਸਮ ਆ ਤੇ ਬਾਰਿਸ਼ ਵਗੈਰਾ ਵੀ ਹੋਣ ਲੱਗ ਗਈ ਹੈ। ਆਹ ਦੇਖੋ, ਇਸ ਤਰਫ ਬਾਰਿਸ਼ ਵਗੈਰਾ ਵੀ ਹੋਣ ਲੱਗ ਗਈ ਹੈ ਤੇ ਬਹੁਤ ਹੀ ਠੰਡਾ ਮੌਸਮ ਆ। ਤੁਸੀਂ ਦੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ ਇਸ ਸਮੇਂ ਮੌਸਮ ਦਾ, ਠੰਡੇ ਮੌਸਮ ਦਾ। ਇਸ ਤਰਫ ਹੈਗਾ ਜੀ ਮੰਦਿਰ ਆ, ਇਹ ਸ਼ਿਵ ਜੀ ਦਾ ਮੰਦਿਰ ਹੈ, ਜਿਸ ਜਗ੍ਹਾ ਤੇ ਨਾ ਭੋਜਨ ਵਗੈਰਾ ਤਿਆਰ ਹੁੰਦਾ ਇਸ ਜਗ੍ਹਾ ਤੇ, ਚਸ਼ਮਾ ਗਰਮ ਪਾਣੀ ਦਾ। ਇਹ ਪ੍ਰਾਚੀਨ ਮੰਦਿਰ ਆ ਬਹੁਤ ਹੀ। ਬਾਕੀ ਤੁਹਾਨੂੰ ਇਤਿਹਾਸ ਅੱਗੇ ਦਿਖਾ ਦਿੱਤਾ। ਆਹ ਦੇਖੋ, ਰੈਵਰ ਨਦੀ ਇਸ ਜਗ੍ਹਾ ਤਰਫ ਵਗ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ ਦਰਸ਼ਕ ਵੀਰੋ, ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਨਾ, ਤਾਂ ਜੋ ਕਿ ਹੋਰ ਵੀ ਭੈਣ ਭਰਾ ਆਪਣੀ ਵੀਡੀਓ ਰਾਹੀਂ ਦਰਸ਼ਨ ਕਰ ਸਕਣ ਜੀ ਆਪਣੇ ਚੈਨਲ ਦੇ ਜ਼ਰੀਏ ਗੁਰਦੁਆਰਾ ਸ੍ਰੀ ਮੰਣੀਕਰਨ ਸਾਹਿਬ ਜੀ ਦੇ।